ਸੰਗ ਲਾਤੀ ਇਹਨਾਂ ਸਾਰਿਆਂ ਨੇ, ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਤੇ, ਕੀ ਇਹਦਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ ਤੁਸੀਂ।
ਇੱਕ ਮਿੰਟ, ਹਾਂਜੀ।
ਮਾਰੋ ਜਿਹਨੇ ਟੱਕਰ ਮਾਰਨੀ ਹੈ।
ਉਸ ਇਨਸਾਨ ਦੀ ਅਕਲ ਆ ਜਿਹੜੀ ਉਹ ਖਤਮ ਹੋ ਗਈ। ਉਹਨੂੰ ਪਹਿਲਾਂ ਇਹ ਉਹਦੇ ਆਂਢ ਗੁਆਂਢ ਨੂੰ ਬੇਨਤੀ ਹੈ ਕਿ ਇੰਨੇ ਕੁ ਛਿੱਤਰ ਮਾਰੋ, ਆਪੋ ਆਪਣੇ ਥੈਲੇ ਲੈ ਕੇ ਉਹਦਾ ਆਂਢ ਗੁਆਂਢ ਅੱਜ ਉਹਦੇ ਘਰੇ ਜਾਵੇ ਕਿ ਜਿਹੜੀ ਪਿਛਲੇ ਸਾਲ ਤੈਨੇ ਕੋਠੇ ਤੇ ਕਣਕ ਬੀਜੀ ਤੀ ਨਾ, ਆ ਸਾਨੂੰ ਪਾ ਪਹਿਲਾਂ ਵੀਹ ਵੀਹ ਪੰਜਾਹ ਪੰਜਾਹ ਕਿਲੋ।
ਐਮਰਜੈਂਸੀ ਦਾ ਦਵਾਈ ਲੈਣੀ ਇੱਥੋਂ ਤੋਂ
ਜਾਓ, ਰੋਕਿਆ ਕਿਹਨੇ?
ਵੀਰੇ ਇੱਕ ਦਿਨ ਪਹਿਲਾਂ ਲਾ ਲੈਂਦੇ
ਨਹੀਂ, ਚਲੋ ਜੇ ਦਵਾਈ ਲੈਣ ਜਾਣਾ, ਦਵਾਈ ਵਾਲਿਆਂ ਨੂੰ ਜਿਹੜੇ ਕਿਸਾਨ ਨੇ ਨਹੀਂ ਰੋਕਦੇ, ਕਿਉਂਕਿ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ, ਕੋਈ ਮੈਡੀਕਲ ਹੈ, ਕੋਈ ਐਂਬੂਲੈਂਸ ਆਉਂਦੀ ਹੈ, ਕੋਈ ਵਿਆਹ ਸ਼ਾਦੀ ਵਾਲਾ, ਕੋਈ ਪੇਪਰ ਵਾਲਾ, ਉਹਨੂੰ ਨਹੀਂ ਰੋਕਦੇ।
ਇਸ਼ੂ ਕ੍ਰੀਏਟ
ਉਹ ਸਿਰਫ ਜਾਣ ਬੁੱਝ ਕੇ ਕਿਸਾਨਾਂ ਨਾਲ ਭਿੜਨ ਦੀ ਕੋਸ਼ਿਸ਼ ਕਰਦਾ। ਮੈਨੂੰ ਤਾਂ ਇਹ ਲੱਗਦਾ ਹੋ ਸਕਦਾ ਉਹ ਮੈਂਟਲੀ ਅਪਸੈਟ ਹੋ।
ਪਹਿਲੀ ਗੱਲ, ਕੋਠੇ ਵਾਲੀ ਕਣਕ ਨਾਲ ਤੂੰ ਕਿਹਦਾ ਢਿੱਡ ਭਰ ਦੇਗਾ? ਇਹੋ ਜਿਹੇ ਬੰਦੇ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਕਣਕ ਕਿਹੜੇ ਸਮੇਂ ਬੀਜਦੀ ਆ ਤੇ ਇਹਦੀ ਕੀ ਨਿਕਾਲ ਹੁੰਦਾ, ਇਹਦੇ 'ਚ ਕਿੰਨਾ ਯੂਰੀਆ ਪੈਂਦਾ, ਕਿੰਨਾ ਡੀਏਪੀ ਪੈਂਦਾ। ਕਿੰਨੀ ਮੁਸ਼ਕਲ ਤੋਂ ਬਾਅਦ ਕਿਸਾਨ ਦਿਨ ਰਾਤ ਠੰਡ 'ਚ ਮਰ ਕੇ ਇਹਨੂੰ ਪਾਣੀ ਲਾਉਂਦਾ, ਤਾਂ ਇਹ ਦੇਸ਼ ਦੇ ਵਿਸ਼ਵ ਦੇ ਲੋਕਾਂ ਦਾ ਢਿੱਡ ਭਰਦੀ ਆ। ਜਿਹੜੀ ਕਣਕ ਆ ਉਹਦੀ ਤਾਂ ਉਹੀ ਦੁਨੀਆ 'ਚ ਸ਼ਾਰਟੇਜ ਆ।
ਕਿਸਾਨ ਭਰਾਵਾਂ ਦਾ ਸਮਰਥਨ ਜਿੱਥੇ ਪੂਰਾ ਪੰਜਾਬ ਕਰ ਰਿਹਾ, ਪੰਜਾਬ ਦੀਆਂ ਦੁਕਾਨਾਂ ਬੰਦ ਨੇ, ਪੰਜਾਬ ਦੇ ਕਿਸਾਨ ਨੇ, ਸ਼ਹਿਰ ਵਾਸੀ ਨੇ ਤਾਂ ਉਹ ਧਰਨੇ ਤੇ ਬੈਠੇ ਨੇ, ਪਰ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਨੇ ਜਿਹੜੀਆਂ ਵਾਇਰਲ ਵੀ ਹੋ ਰਹੀਆਂ ਨੇ। ਇੱਕ ਸਮਰਾਲਾ ਦੇ ਨੇੜੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਅਸੀਂ ਕਹਿ ਸਕਦੇ ਹਾਂ ਇੱਕ ਸ਼ਹਿਰ ਵਾਸੀ ਜਿਹੜਾ ਕਿਸਾਨਾਂ ਨੂੰ ਕਹਿ ਰਿਹਾ ਕਿ ਯਾਰ ਤੁਹਾਡੀ ਫਸਲ ਦੀ ਜ਼ਰੂਰਤ ਨਹੀਂ, ਤੁਸੀਂ ਸਾਡੇ ਲਈ ਨਾ ਲੜੋ।
ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਤੇ, ਕੀ ਇਹਦਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ ਤੁਸੀਂ।
ਇੱਕ ਮਿੰਟ, ਹਾਂਜੀ।
ਮਾਰੋ ਜਿਹਨੇ ਟੱਕਰ ਮਾਰਨੀ ਹੈ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਜੀ, ਤੁਸੀਂ ਦੱਸੋ।
ਵੀਰੇ ਨਾ ਲੜੋ ਸਾਡੇ ਵਾਸਤੇ।
ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ ਤਾਂ ਮੈਂ ਦਿਖਾਉਂਦਾ ਪਿਆ, ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਨੂੰ ਤੰਗ ਕਰਦੇ ਹੋ, ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਹ ਵੀਰ ਮੇਰੇ, ਤੁਹਾਨੂੰ ਐਮਰਜੈਂਸੀ
ਸਾਨੂੰ ਸਰਕਾਰ ਸਾਡੀ ਸਰਕਾਰ ਐਮਰਜੈਂਸੀ ਦਾ ਦਵਾਈ ਲੈਣੇ ਇੱਥੋਂ
ਉਹ ਵੀਰ ਜਾਓ, ਰੋਕਿਆ ਕਿਹਨੇ?
ਤਾਂ ਉੱਥੇ ਕਿਸਾਨਾਂ ਦੇ ਵਿੱਚ ਵੀ ਰੋਸ ਨਜ਼ਰ ਆ ਰਿਹਾ। ਕਿਵੇਂ ਦੇਖਦੇ ਹੋ ਭਾਜੀ? ਆਪਾਂ ਕਿਸੇ ਚੀਜ਼ ਬਾਰੇ ਨਹੀਂ ਜਾਣਦੇ ਉਹਦਾ ਕੀ ਮਹੱਤਵ ਹੈ, ਤਾਂ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਤੁਸੀਂ ਵੀ ਦੇਖੀ ਹੈ, ਮੈਨੂੰ ਲੋੜ ਨਹੀਂ, ਸਾਡੇ ਪਿੱਛੇ ਨਾ ਲੜੋ, ਕੀ ਸਹੀ ਹੈ?
ਮੈਂ ਤਾਂ ਜੀ ਉਸ ਇਨਸਾਨ ਨੂੰ ਦੁਨੀਆ ਦਾ ਸਭ ਤੋਂ ਵੱਡਾ ਮੂਰਖ ਤੇ ਉਹਨੂੰ ਚਵਲ ਇਨਸਾਨ ਮੰਨਦਾ, ਜਿਹੜਾ ਇਹੋ ਜਿਹੀ ਜਿਹੜੀ ਗੱਲ ਆ, ਇਹੋ ਜਿਹੀ ਸ਼ਬਦਾਵਲੀ ਆ ਜਿਹੜੀ ਉਹ ਕਿਸਾਨਾਂ ਬਾਰੇ ਬੋਲ ਰਿਹਾ। ਉਸ ਨੂੰ ਇਹ ਨਹੀਂ ਪਤਾ ਉਹ ਜਾਂ ਤਾਂ bjp ਦਾ ਟਾਊਟ ਆ ਜਾਂ ਉਹ ਕਿਸਾਨ ਨਾਲ ਪੰਜਾਬ ਨਾਲ ਸੰਬੰਧਿਤ ਨਹੀਂ, ਉਹਦੇ ਸਿਰ ਉੱਪਰ ਜਿਹੜੀ ਪੱਗ ਆ ਉਹ ਫਰਜ਼ੀ ਆ। ਪੰਜਾਬ 'ਚ ਰਹਿ ਕੇ ਪੰਜਾਬ ਦਾ ਵਾਸੀ, ਚਾਹੇ ਉਹ ਹਿੰਦੂ ਆ, ਚਾਹੇ ਉਹ ਜੱਟ ਆ, ਚਾਹੇ ਉਹ ਸਿੱਖ ਹੈ, ਚਾਹੇ ਉਹ ਈਸਾਈ ਆ, ਚਾਹੇ ਉਹ ਮੁਸਲਮਾਨ ਹੈ, ਸਾਰਿਆਂ ਨੂੰ ਪਤਾ ਹੈ ਕਿ ਕਿਸਾਨ ਕਿਸ ਚੀਜ਼ ਲਈ ਲੜ ਰਹੇ ਨੇ। ਉਹ ਜਿਹੜੀ ਵੀਡੀਓ ਹੈ ਸਮਰਾਲੇ ਦੀ ਆ, ਦਿੱਲੀ ਅੰਮ੍ਰਿਤਸਰ ਰੋਡ ਦੇ ਉੱਪਰ ਅੱਜ ਕਿਸਾਨਾਂ ਨੇ ਬੰਦ ਦੀ ਕਾਲ ਦਿੱਤੀ ਹੋਈ ਆ। ਜਿੰਨੀਆਂ ਦਿੱਲੀ ਨੂੰ ਸੜਕਾਂ ਜਾਂਦੀਆਂ ਨੇ ਉਹਨਾਂ ਤੇ ਬੰਦ ਦੀ ਕਾਲ ਆ, ਪੰਜਾਬ ਬੰਦ ਦੀ ਕਾਲ ਆ।
ਉਹਨੂੰ ਭੜੂਏ ਨੂੰ ਪੁੱਛੋ ਕਿ ਇਹ ਕਿਸਾਨ ਨੇ ਜਿਹੜੇ ਦਿੱਲੀ ਜਾਣ ਦੀ ਮੰਗ ਕਰ ਰਹੇ ਨੇ, ਦਿੱਲੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਉਹਦਾ ਚਹੇਤਾ ਮੋਦੀ ਆ ਜਿਹੜਾ ਪਿਛਲੇ ਦੋ ਸਾਲਾਂ ਤੋਂ ਕਿਸਾਨਾਂ ਨੂੰ ਦਿੱਲੀ ਆਉਣ ਦੀ ਇਜਾਜ਼ਤ ਨਹੀਂ ਦੇ ਰਿਹਾ। ਪਹਿਲਾਂ ਟਰਾਲੀਆਂ ਬੰਦ ਕਰਤੀਆਂ, ਫਿਰ ਪੈਦਲ ਜਥੇ ਗਏ, ਉਹ ਵੀ ਬੰਦ ਕਰਤੇ। ਜੇ ਉਹ ਦਿੱਲੀ ਅੰਮ੍ਰਿਤਸਰ ਰੋਡ ਰੋਕ ਕੇ ਸੁਨੇਹਾ ਨਹੀਂ ਸੈਂਟਰ ਨੂੰ ਦੇਣਗੇ ਤਾਂ ਹੋਰ ਕੀ ਦੇਣਗੇ? ਉਸ ਇਨਸਾਨ ਦੀ ਅਕਲ ਆ ਜਿਹੜੀ ਉਹ ਖਤਮ ਹੋ ਗਈ। ਉਹਨੂੰ ਪਹਿਲਾਂ ਇਹ ਉਹਦੇ ਆਂਢ ਗੁਆਂਢ ਨੂੰ ਬੇਨਤੀ ਆ ਕਿ ਇੰਨੇ ਕੁ ਛਿੱਤਰ ਮਾਰੋ, ਆਪੋ ਆਪਣੇ ਥੈਲੇ ਲੈ ਕੇ ਉਹਦਾ ਆਂਢ ਗੁਆਂਢ ਅੱਜ ਉਹਦੇ ਘਰੇ ਜਾਵੇ ਕਿ ਜਿਹੜੀ ਪਿਛਲੇ ਸਾਲ ਤੈਨੇ ਕੋਠੇ ਤੇ ਕਣਕ ਬੀਜੀ ਤੀ ਨਾ, ਆ ਸਾਨੂੰ ਪਾ ਪਹਿਲਾਂ ਵੀਹ ਵੀਹ ਪੰਜਾਹ ਪੰਜਾਹ ਕਿੱਲੋ, ਤੂੰ ਪਹਿਲਾਂ ਆਲੇ ਦਾਲੇ ਪੰਜ ਚਾਰ ਘਰਾਂ ਦਾ ਢਿੱਡ ਭਰ ਦੇ, ਬਾਕੀ ਪੰਜਾਬ ਦੀ ਗੱਲ ਤਾਂ ਬਾਅਦ ਚੋਂ ਕਰਦੇ ਆਂ।
ਕਿਸਾਨ ਸਭ ਲਈ ਲੜ ਰਹੇ ਨੇ ਭਾਜੀ, ਤਾਂ ਪਰ ਉਹ ਕਹਿੰਦਾ ਵੀ ਸਾਡੇ ਪਿੱਛੇ ਨਾ ਲੜੋ। ਅਜਿਹਾ ਕੰਮ ਕੋਈ ਜ਼ਰੂਰੀ ਹੋ ਸਕਦਾ? ਕਹਿੰਦਾ ਮੈਂ ਦਵਾਈ ਲੈਣ ਜਾਣਾ ਤਾਂ ਸਾਡੇ ਪਿੱਛੇ ਨਾ ਲੜੋ।
ਨਹੀਂ, ਚਲੋ ਜੇ ਦਵਾਈ ਲੈਣ ਜਾਣਾ, ਦਵਾਈ ਵਾਲਿਆਂ ਨੂੰ ਜਿਹੜੇ ਕਿਸਾਨ ਨੇ ਨਹੀਂ ਰੋਕਦੇ, ਕਿਉਂਕਿ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ, ਕੋਈ ਮੈਡੀਕਲ ਹੈ, ਕੋਈ ਐਂਬੂਲੈਂਸ ਆਉਂਦੀ ਹੈ, ਕੋਈ ਵਿਆਹ ਸ਼ਾਦੀ ਵਾਲਾ, ਕੋਈ ਪੇਪਰ ਵਾਲਾ, ਉਹਨੂੰ ਨਹੀਂ ਰੋਕਦੇ।
ਤਾਂ ਫਿਰ ਇਸ਼ੂ ਕ੍ਰੀਏਟ ਹੋ ਰਿਹਾ।
ਉਹ ਸਿਰਫ ਜਾਣ ਬੁੱਝ ਕੇ ਕਿਸਾਨਾਂ ਨਾਲ ਭਿੜਨ ਦੀ ਕੋਸ਼ਿਸ਼ ਕਰਦਾ। ਮੈਨੂੰ ਤਾਂ ਇਹ ਲੱਗਦਾ ਹੋ ਸਕਦਾ ਉਹ ਮੈਂਟਲੀ ਅਪਸੈਟ ਹੋਵੇ। ਇਹ ਕੋਈ ਜ਼ਰੂਰੀ ਨਹੀਂ ਵੀ ਉਹ ਜਾਣ ਬੁੱਝ ਕੇ ਬੋਲਦਾ, ਹੋ ਸਕਦਾ ਉਹ ਮੈਂਟਲੀ ਅਪਸੈਟ ਹੋਵੇ, ਕਿਉਂਕਿ ਉਹਦੇ ਪਰਿਵਾਰ ਨੂੰ ਪੁੱਛ ਕੇ ਪਤਾ ਲੱਗੂਗਾ ਵੀ ਉਹਦਾ ਦਿਮਾਗ ਕਿਹੋ ਜਿਹਾ। ਜਿਹੜੀ ਇਹ ਕਿਸਾਨਾਂ ਦੀ ਲੜਾਈ ਆ ਭਰਾਵੋ, ਇਹ ਤਾਂ ਲੋਕਾਂ ਨੂੰ ਪੂਰੇ ਵਰਲਡ 'ਚ ਪਤਾ ਹੈ ਵੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਜਿਹੜੇ ਮਰਨ ਵਰਤ ਤੇ ਬੈਠੇ ਨੇ। ਜੇ ਆਪਾਂ ਰੂਟੀਨ 'ਚ ਜਾਂਦੇ ਹਾਂ, ਅਚਨਚੇਤ ਕਿਤੇ ਸੜਕ ਬੰਦ ਕਰੀ ਹੋਵੇ ਤਾਂ ਵੀ ਉੱਥੇ ਜਿਹੜੇ ਅਕਲਮੰਦ ਲੋਕ ਨੇ ਉਹ ਰੁਕਦੇ ਨੇ, ਪੁੱਛਦੇ ਨੇ ਭਰਾਵੋ ਤੁਹਾਡਾ ਕੀ ਇਸ਼ੂ ਆ। ਜੇ ਕਿਸੇ ਨਾਲ ਕੋਈ ਸੱਚਿਓਂ ਧੱਕਾ ਹੁੰਦਾ ਤਾਂ ਉੱਥੇ ਜਿਹੜੇ ਜਾਣਕਾਰ ਲੋਕ ਨੇ, ਗਿਆਨਵਾਨ ਲੋਕ ਨੇ, ਬੁੱਧੀਮਾਨ ਲੋਕ ਨੇ, ਉਹ ਰੁਕ ਕੇ ਧਰਨੇ ਵਾਲੇ ਦੀ ਮਦਦ ਕਰਦੇ ਨੇ ਵੀ ਜੇ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ ਤਾਂ ਲੋਕ ਸੜਕਾਂ ਤੇ ਬਹਿੰਦੇ ਨੇ। ਕਿਹਦਾ ਜੀ ਕਰਦਾ ਕੰਮ ਸੜਕ ਛੱਡ ਕੇ ਸੜਕਾਂ ਤੇ ਬੈਠਣ ਨੂੰ? ਉਸ ਬੰਦੇ ਨੂੰ ਬਹੁਤ ਵੱਡੀ ਉਹਦੀ ਗਲਤੀ ਆ, ਉਹਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਸੀ ਜੇ ਉਹ ਪੰਜਾਬ ਦਾ ਵਾਸੀ ਆ, ਜੇ ਉਹ ਦੇਸ਼ ਦਾ ਵਾਸੀ ਆ। ਜੇ ਉਹ ਹੋਰ ਕਿਸੇ ਧਰਤੀ ਤੋਂ ਆਇਆ ਤਾਂ ਉਹਨੂੰ ਇਹ ਮਤਲਬ ਇਹੋ ਜਿਹੀਆਂ ਹਰਕਤਾਂ ਉਹ ਕਰ ਸਕਦਾ। ਕਿਉਂਕਿ ਮੈਨੂੰ ਇਹ ਲੱਗਦਾ ਵੀ ਦੋ ਗੱਲਾਂ ਹੋ ਸਕਦੀਆਂ ਨੇ, ਜਾਂ ਉਹ bjp ਨਾਲ ਸੰਬੰਧਿਤ ਆ ਜਾਂ ਉਹ ਮੈਂਟਲੀ ਅਪਸੈਟ ਆ। ਉਹਦਾ ਕੀ ਪਤਾ ਹੁਣ ਉਹਦਾ ਮਤਲਬ ਜਿਹੜੇ ਉਹਦੇ ਨੇੜੇ ਵਾਲੇ ਨੇ ਉਹ ਦੱਸ ਸਕਦੇ ਨੇ ਵੀ ਉਹਨੂੰ ਕੀ ਬਿਮਾਰੀ ਆ।
ਬਈ ਕੀ ਲੱਗਦਾ ਤੁਹਾਨੂੰ? ਪੂਰਾ ਪੰਜਾਬ ਬੰਦ ਹੈ, ਸਾਰੀਆਂ ਦੁਕਾਨਾਂ ਬੰਦ ਨੇ, ਲੋਕ, ਬਾਣੀਏ, ਵਪਾਰੀ ਸਾਰੇ ਉਰੇ ਧਰਨਿਆਂ ਤੇ ਬੈਠੇ ਨੇ, ਉਹਨਾਂ ਨੂੰ ਜ਼ਰੂਰੀ ਕੰਮ ਹੋ ਸਕਦਾ?
ਨਹੀਂ ਜੀ, ਉਹ ਤਾਂ ਆਪਣੇ ਹੁਣ ਮੰਨ ਲਓ ਕਿਸਾਨਾਂ ਦੇ ਨਾਲ ਸਮਰਥਨ ਹੈ ਜੀ ਸਾਰੇ ਬਾਜ਼ਾਰ ਦਾ, ਸਾਰੇ ਆੜ੍ਹਤੀਆਂ ਦਾ, ਭਰਾਵਾਂ ਦਾ, ਸਾਰੇ ਬਾਜ਼ਾਰ ਦਾ, ਸਾਰੇ ਪੂਰੇ ਸਮਰਥਨ ਦੇ ਰਹੇ ਨੇ ਜੀ ਕਿਸਾਨਾਂ ਨੂੰ।
ਅੱਛਾ, ਫਿਰ ਉਹਨਾਂ ਦੀ ਕੀ ਲੱਗਦਾ ਵੀ ਏਦਾਂ ਮਾਹੌਲ ਇਸ਼ੂ ਕ੍ਰੀਏਟ ਕਰ ਰਹੇ ਨੇ ਉਹ?
ਹਾਂਜੀ, ਕਿਸਾਨਾਂ ਦੇ ਨਾਲ। ਹਾਂਜੀ।
ਕੀ ਕਿਉਂ ਇਸ਼ੂ ਏਦਾਂ ਦਾ ਕ੍ਰੀਏਟ ਕੀਤਾ ਜਾ ਰਿਹਾ? ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਹੈ।
ਨਹੀਂ, ਉਹ ਤਾਂ ਮੂਰਖ ਬੰਦੇ ਨੇ ਜੀ, ਹੁਣ ਉਹਨਾਂ ਨੂੰ ਜਦੋਂ ਪਤਾ ਹੀ ਨਹੀਂ ਤਾਂ bjp ਦੀਆਂ ਚਾਲਾਂ ਨੇ ਜੀ, ਉਹਨਾਂ ਦੇ ਬੰਦੇ ਨੇ, ਉਹ ਵਿੱਚ ਛੱਡ ਦਿੰਦੇ ਨੇ ਕਿਸਾਨਾਂ ਦੇ, ਬਸ ਉਹ ਇਹਨਾਂ ਨੂੰ ਬਸ ਪਾੜਨ ਦਾ ਕੰਮ ਕਰਦੇ ਨੇ ਜੀ।
ਕੀ ਅਪੀਲ ਕੀ ਕਰਨਾ ਚਾਹੋ?
ਤੁਸੀਂ ਦੇਖੋ ਕਿੰਨਾ ਤਿਆਰ ਹੋ ਕੇ ਉਹਦੇ ਬੰਦੇ ਨੇ, ਕਿੰਨੀ ਮੁਲਾਜ਼ਮ ਟਾਈਪ ਉਹ ਲੱਗ ਰਿਹਾ, ਪੱਗ ਸਜਾਈ ਹੋਈ ਆ, ਤੇ ਉਹਦਾ ਕਿਤੋਂ ਵੀ ਉਹਦਾ ਲਹਿਜਾ ਜਿਹੜਾ ਉਹ ਦੱਸ ਨਹੀਂ ਰਿਹਾ ਵੀ ਉਹ ਕੋਈ ਦਵਾਈ ਲੈਣ ਲਈ ਚੱਲਿਆ। ਉਹ ਸਿਰਫ ਜਾਣ ਬੁੱਝ ਕੇ ਕਿ ਲੋਕਾਂ ਦੇ ਵਿੱਚ ਇੱਕ ਪਾੜ ਪਾਇਆ ਜਾ ਸਕੇ, ਕਿਉਂਕਿ ਜਿਹੜਾ ਦਿੱਲੀ ਦਾ ਮੀਡੀਆ ਉਹ ਥੋੜ੍ਹਾ ਜਿਹਾ ਇਸ ਗੱਲਾਂ ਨੂੰ ਵੱਧ ਤਵੱਜੋ ਦਿੰਦਾ ਕਿ ਇਸ ਨੂੰ ਵਾਇਰਲ ਕਰਕੇ ਪੰਜਾਬ ਦੇ ਜਿਹੜੇ ਲੋਕ ਆ ਉਹਨਾਂ ਦੇ ਵਿੱਚ ਜਿਹੜਾ ਪਾੜਾ ਉਹ ਵਧਾਇਆ ਜਾ ਸਕੇ। ਇਹ ਸਿਰਫ ਏਜੰਸੀਆਂ ਦੀਆਂ, bjp ਦੀਆਂ ਚਾਲਾਂ ਨੇ, ਹੋਰ ਕੁਛ ਨਹੀਂ। ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੀ ਲੜਾਈ ਆ, ਇਹ ਤੁਹਾਡੀ ਲੜਾਈ ਆ, ਪੰਜਾਬ ਦੇ ਆੜ੍ਹਤੀਆਂ ਦੀ ਲੜਾਈ ਆ, ਕਿਉਂਕਿ ਸੈਂਟਰ ਸਰਕਾਰ ਨੇ ਦੁਬਾਰਾ ਫਿਰ ਸਿੱਧੀ ਫਸਲ ਖਰੀਦਣ ਵਾਸਤੇ ਇੱਕ ਵਪਾਰੀ ਨੂੰ ਅਥਾਰਟੀ ਦੇਤੀ ਕਿ ਉਹ ਕਿੱਥੋਂ ਬੈਠ ਕੇ ਖਰੀਦ ਸਕਦਾ। ਮੁਨੀਮ ਭਾਈਚਾਰੇ ਦੀ ਲੜਾਈ ਆ, ਲੇਬਰ ਵਾਲਿਆਂ ਦੀ ਲੜਾਈ ਆ, ਕਿਸਾਨ ਦੀ ਲੜਾਈ ਆ, ਮਜ਼ਦੂਰ ਦੀ ਲੜਾਈ ਆ। ਸੋ ਸਾਰੀ ਅੱਜ ਤੁਸੀਂ ਦੇਖ ਲਓ, ਆ ਸ਼ਹਿਰ ਦੇ ਪਿੱਛੇ ਤੁਸੀਂ ਦੁਕਾਨਾਂ ਦੇਖੋ, ਹਰ ਇੱਕ ਨੇ ਸਾਥ ਦਿੱਤਾ ਬਿਨਾਂ ਬੰਦ ਕਰਾਏ। ਕਿਸੇ ਕਿਸਾਨ ਨੇ ਇਹਨਾਂ ਨੂੰ ਜਾ ਜਾ ਕੇ ਨਹੀਂ ਕਿਹਾ ਵੀ ਤੁਸੀਂ ਬੰਦ ਕਰ ਦਿਓ। ਸਵੇਰੇ ਅੱਠ ਵਜੇ ਤੋਂ ਹੀ ਇਹ ਦੁਕਾਨਾਂ ਨੇ ਜਿਹੜੀਆਂ, ਕਿਸੇ ਨੇ ਵੀ ਆਪਣਾ ਸ਼ਟਰ ਨਹੀਂ ਖੋਲ੍ਹਿਆ, ਇਸ ਬੰਦ ਨੂੰ ਪੂਰਾ ਸਮਰਥਨ ਦਿੱਤਾ। ਤੇ ਅਸੀਂ ਅਪੀਲ ਵੀ ਕਰਦੇ ਹਾਂ ਕਿ ਇੱਕ ਬਜ਼ੁਰਗ ਆ ਜਿਹੜਾ ਪੈਂਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ ਹੈ, ਉਹਦੀ ਮੰਗ ਕੀ ਆ ਕਿ ਸਾਡੀਆਂ ਮੰਗਾਂ ਜਿਹੜੀਆਂ bjp ਨੇ ਮੰਗੀਆਂ ਸੀ ਉਹਨਾਂ ਨੂੰ ਲਾਗੂ ਕਰੋ, ਨਹੀਂ ਅਸੀਂ ਦੁਬਾਰਾ ਦਿੱਲੀ ਆਉਣਾ ਚਾਹੁੰਦੇ ਹਾਂ, ਸਾਡੇ ਨਾਲ ਬੈਠ ਕੇ ਗੱਲ ਕਰੋ। ਪਰ ਕਿੱਡੀ ਡਿਕਟੇਟਰਸ਼ਿਪ ਆ, ਕਿੰਨਾ ਤੰਗ ਕੀਤਾ ਜਾ ਰਿਹਾ। ਜੇ ਭਰਾਵੋ ਇਹ ਕਾਨੂੰਨ ਦੁਬਾਰਾ ਲਾਗੂ ਹੋ ਗਏ, ਸਭ ਤੋਂ ਵੱਧ ਔਖਾ ਜਿਹੜਾ ਉਹ ਮਿਡਲ ਕਲਾਸ ਆਮ ਲੋਕ ਨੇ ਹੋਣਾ, ਕਿਉਂਕਿ ਅੱਜ ਜਿਹੜੀ ਕਣਕ ਆ ਉਹ ਇੱਥੋਂ ਉਹਨੂੰ ਮੰਡੀ ਚੋਂ ਮਿਲ ਜਾਂਦੀ ਆ, ਜਿਹੜਾ ਚਾਵਲ ਆ ਇੱਥੋਂ ਮਿਲ ਜਾਂਦਾ, ਜਿਹੜੇ ਪਿਆਜ਼ ਨੇ, ਲਸਣ ਹੈ, ਧਨੀਆ, ਰੋਜ਼ ਜ਼ਰੂਰਤ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਆਮ ਮਿਲ ਜਾਂਦੀਆਂ ਨੇ, ਉਹ ਫਿਰ ਮੌਲਾਂ ਚੋਂ ਮਿਲਿਆ ਕਰਨਗੀਆਂ ਤੇ ਮਿਲਿਆ ਵੀ ਨਗਦ ਕਰਨਗੀਆਂ। ਇਹ ਸਾਰੀਆਂ ਜਿਹੜੀਆਂ ਦੁਕਾਨਾਂ ਨੇ ਇਹਨਾਂ ਨੇ ਬੰਦ ਹੋ ਜਾਣਾ, ਇਹਨਾਂ ਨੂੰ ਖਤਮ ਕਰਨ ਲੱਗੀ ਆ ਸਰਕਾਰ।
ਤੇ ਜਿਵੇਂ ਲੱਗਦਾ ਇਹ ਚੀਜ਼ ਤੁਹਾਡੀ ਗੱਲ ਮੈਂ ਫੋਲੋ ਅਪ ਕਰ ਰਿਹਾ, ਅਸੀਂ ਬਾਜ਼ਾਰ ਦੇ ਵਿੱਚ ਦੇਖਦੇ ਹਾਂ ਬੂਟਾਂ ਵਾਲਾ ਅਲੱਗ ਹੈ, ਸੌਦੇ ਪੱਤੇ ਵਾਲਾ ਅਲੱਗ ਹੈ, ਜਨਰਲ ਸਟੋਰ ਅਲੱਗ ਹੈ, ਅਲੱਗ-ਅਲੱਗ ਦੁਕਾਨਾਂ ਵੰਡੀਆਂ ਹੋਈਆਂ, ਪਰ ਜੇਕਰ ਇੱਕ ਮਾਲ ਦੀ ਗੱਲ ਕਰੀਏ ਤਾਂ ਸਾਰਾ ਸਮਾਨ ਇੱਕ ਜਗ੍ਹਾ ਤੇ ਮਿਲ ਜਾਂਦਾ।
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ ਵੀ ਕਿੱਥੇ ਹਰ ਇੱਕ ਪਰਿਵਾਰ ਨੂੰ ਰੁਜ਼ਗਾਰ ਮਿਲਿਆ ਹੋਇਆ, ਕਿਸੇ ਦੀ ਕਰਿਆਨੇ ਦੀ ਦੁਕਾਨ ਹੈ ਤੇ ਕਿਸੇ ਦੀ ਕੱਪੜੇ ਦੀ ਦੁਕਾਨ ਹੈ ਤੇ ਕਿਸੇ ਦੀ ਬੂਟਾਂ ਦੀ ਦੁਕਾਨ ਹੈ, ਸਾਰੇ ਅਲੱਗ-ਅਲੱਗ ਆਪਣਾ ਦੁਕਾਨਾਂ ਚਲਾ ਰਹੇ ਨੇ ਤੇ ਕਿਸਾਨ ਵੰਡ ਕੇ ਹਰ ਇੱਕ ਦੁਕਾਨ ਤੋਂ ਸਮਾਨ ਲੈ ਰਹੇ ਨੇ, ਉਹਦਾ ਵੀ ਜਿਹੜਾ ਘਰ ਚੱਲ ਰਿਹਾ ਤੇ ਕਿਸਾਨ ਦੀ ਵੀ ਜਿਹੜੀ ਖੇਤੀਬਾੜੀ ਨਾਲ ਆਮਦਨ ਆ ਰਹੀ ਹੈ ਤੇ ਸਾਰਾ ਬਾਜ਼ਾਰ ਚੱਲ ਰਿਹਾ। ਪਰ ਇਹ ਸਿਰਫ ਦੋ ਚਾਰ ਘਰਾਣਿਆਂ ਨੂੰ ਕਾਮਯਾਬ ਕਰਨ ਲਈ, ਦੋ ਚਾਰ ਘਰਾਣਿਆਂ ਨੂੰ, ਆਪਣੇ ਅੰਬਾਨੀ ਅਡਾਨੀਆਂ ਨੂੰ ਖੁਸ਼ ਕਰਨ ਲਈ ਸਾਰੀ ਲੋਕਾਂ ਦੀ, ਮਿਡਲ ਕਲਾਸ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਸੰਘੀ ਨੱਪਣ ਲੱਗੇ ਆ। ਇਸ ਦਾ ਜਿੰਨਾ ਹੋ ਸਕਦਾ ਵਿਰੋਧ ਕਰੋ। ਇਹ ਜਿਹੜਾ ਨਵਾਂ ਖੇਤੀ ਖਰੜਾ ਦੁਬਾਰਾ ਉਹੀ ਤਿੰਨ ਕਿਸਾਨੀ ਬਿੱਲਾਂ ਨੂੰ ਦੁਬਾਰਾ ਟੇਢੇ ਢੰਗ ਨਾਲ ਕੇਂਦਰ ਸਰਕਾਰ ਇੱਥੇ ਲਾਗੂ ਕਰਨ ਦਾ ਯਤਨ ਕਰ ਰਹੀ ਹੈ, ਇਸ ਦਾ ਵਿਰੋਧ ਕਰੋ। ਜਿਹੜੇ ਵੀ ਪਲੇਟਫਾਰਮ ਤੋਂ ਤੁਸੀਂ ਕਰ ਸਕਦੇ ਹੋ, ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕਰੋ ਤੇ ਇਸ ਬੰਦ ਦਾ ਸਮਰਥਨ ਕਰੋ। ਬਹੁਤ ਧੰਨਵਾਦ।
ਤਾਂ ਜਿੱਥੇ ਪੰਜਾਬ ਭਰ ਦੇ ਵਿੱਚ ਅੱਜ ਦੁਕਾਨਾਂ ਵੀ ਬੰਦ ਨੇ, ਸਾਰਾ ਕੁਝ ਬੰਦ ਹੈ, ਤਾਂ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਵੀ ਜਿਹੜਾ ਰੋਸ ਨਜ਼ਰ ਆਉਂਦਾ। ਤਾਂ ਜਿਸ ਤਰ੍ਹਾਂ ਸ਼ਖਸ ਵੀ ਕਹਿ ਰਿਹਾ ਕਿ ਸਾਡੇ ਪਿੱਛੇ ਧਰਨੇ ਨਾ ਲਾਓ, ਤਾਂ ਜੇ ਕਣਕ ਮੈਂ ਤੁਹਾਡੇ ਤੋਂ ਨਹੀਂ ਲਊਂਗਾ ਤਾਂ ਕੋਠੇ ਤੇ ਬੀਜ ਲਾਂਗੇ, ਤਾਂ ਉਸ ਦੀ ਵੀ ਸ਼ਰਮਨਾਕ ਜਿਹੜੀ ਨਿੰਦਾ ਕੀਤੀ ਜਾ ਰਹੀ ਹੈ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।